ਕਪਿਲਾ, ਜੇਸੀ ਦਿਨੇਸ਼ ਕਪਿਲਾ। ਜਿਸ ਤਰ੍ਹਾਂ ਕਿ ਸਾਡੇ ਜ਼ੋਨ ਚੇਅਰਮੈਨ ਜਸਮਿੰਦਰ ਸਿੰਘ ਜੀ ਨੇ ਦੱਸਿਆ ਹੈਗਾ, ਫਲੱਡ ਜਿਹੜੇ ਪੰਜਾਬ ਦੇ ਵਿੱਚ ਆਏ ਨੇ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਔਰ ਉਸ ਨੁਕਸਾਨ ਦੇ ਅਸੀਂ ਜੋ ਆਪਣੀ ਕੰਟਰੀਬਿਊਸ਼ਨ ਕਰ ਸਕਦੇ ਹਾਂ, ਸਾਡੇ ਮੈਂਬਰਸ ਨੇ ਆਪਣੀ ਕੰਟਰੀਬਿਊਸ਼ਨ ਕੀਤੀ ਹੈ, ਉਹ ਅਸੀਂ ਇੱਥੇ ਡੀਸੀ ਸਾਹਿਬ ਦੇ ਆਫਿਸ ਅੱਜ ਆਪਣੀ ਕੰਟਰੀਬਿਊਸ਼ਨ ਦੇਣ ਆਏ ਹੈਗੇ ਹਾਂ। ਔਰ ਕੋਸ਼ਿਸ਼ ਠੀਕ ਹੈ ਵੀ ਇੰਨਾ ਅਸੀਂ ਜ਼ਿਆਦਾ ਨਹੀਂ ਕਰ ਸਕਦੇ, ਲੇਕਿਨ ਫਿਰ ਵੀ ਜਿੰਨਾ ਕੁ ਸਾਡੇ ਕੋਲ ਹੋ ਸਕਦਾ ਅਸੀਂ ਕਰ ਰਹੇ ਹੈਗੇ ਹਾਂ। ਔਰ ਇਹੀ ਰੱਬ ਅੱਗੇ ਦੁਆ ਕਰਦੇ ਹਾਂ ਕਿ ਜਿਹੜਾ ਨੁਕਸਾਨ ਹੋਇਆ ਸਾਡਾ ਪੰਜਾਬ ਦਾ, ਉਹਦੇ 'ਚ ਅਸੀਂ ਜਿਹੜਾ ਆਪਣਾ ਹੈਲਪ ਕਰ ਰਹੇ ਹਾਂ, ਉਹਦਾ ਹੋਰ ਵੀ ਜ਼ਿਆਦਾ ਅਸੀਂ ਕਰੀਏ, ਜਿੰਨਾ ਵੀ ਹੋਊਗਾ ਸਾਡੇ ਕੋਲੋਂ। Thank you so much.
ਇਹਨਾਂ ਨੇ ਅੱਜ ਫੋਕਸ ਹੀ ਇੱਧਰ ਕਰਨਾ ਹੈਗਾ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਜੇਸੀ ਜਸਮਿੰਦਰ ਸਿੰਘ, chartered accountant, zone chairman J A C zone one. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਗੁੱਡ ਮਾਰਨਿੰਗ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਵੀ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਬਾਰਿਸ਼ਾਂ ਦਾ ਜਾਂ ਫਲੱਡਸ ਦਾ ਕਹਿਰ, ਉਹ ਬਹੁਤ ਜ਼ਿਆਦਾ ਵਰਤਿਆ ਹੋਇਆ ਸੀ ਤੇ ਪੰਜਾਬ ਦਾ ਹਜ਼ਾਰਾਂ ਕਰੋੜਾਂ ਦੇ ਵਿੱਚ ਨੁਕਸਾਨ ਹੋ ਗਿਆ, ਤੇ ਉਹਦੇ ਵਿੱਚ ਜੇ ਜੇਏਸੀ ਜ਼ੋਨ ਵਨ ਤੇ J C I Ludhiana Queens ਅਸੀਂ ਰਲ ਕੇ, ਡੀਸੀ ਸਾਹਿਬ ਨੇ ਜਿਵੇਂ ਕਾਲ ਕੀਤੀ ਤੇ ਅਸੀਂ ਦੋ ਲੱਖ ਇਕਵੰਜਾ ਹਜ਼ਾਰ ਦੀ ਡੋਨੇਸ਼ਨ ਜਿਹੜੀ ਹੈ ਉਹ ਇਕੱਠੀ ਕਰਕੇ ਫਲੱਡ ਰਿਲੀਫ ਵਿਕਟਮਸ ਦੇ ਲਈ, ਉਹਨਾਂ ਦੀ ਸਹਾਇਤਾ ਦੇ ਲਈ ਇਹ ਕਰ ਰਹੇ ਹਾਂ। ਤੇ ਅਸੀਂ ਜਦੋਂ ਪਿੱਛੇ ਅਸੀਂ ਨਾਰਥ ਕਾਰਨੀਵਲ ਕੀਤਾ ਸੀ, ਉਦੋਂ ਵੀ ਡੀਸੀ ਸਾਹਿਬ ਆਏ ਸੀਗੇ ਤੇ ਡੀਸੀ ਸਾਹਿਬ ਪੁਰਾਣੇ ਜੇਸੀ ਤੋਂ ਜਾਣੂ ਨੇ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਉਹ ਚੌਥੀ ਕਲਾਸ ਤੋਂ ਜੇਸੀਜ਼ ਦੇ ਪ੍ਰੋਗਰਾਮ ਅਟੈਂਡ ਕਰਦੇ ਤੇ ਪਬਲਿਕ ਸਪੀਕਿੰਗ ਤੇ ਆ ਕਈ ਚੀਜ਼ਾਂ, ਲੀਡਰਸ਼ਿਪ ਸਕਿੱਲਸ ਉਹ ਜੇਸੀਜ਼ ਤੋਂ ਸਿੱਖੀਆਂ ਨੇ। ਤੇ ਅਸੀਂ ਰਲ ਕੇ ਉਹਨਾਂ ਦੀ ਕਾਲ ਦੇ ਉੱਤੇ ਤੇ ਆਪਣੇ, ਕਿਉਂਕਿ service to humanity is the best work of life, this is the tenet of J C I creed, ਉਹਦੇ ਤਹਿਤ ਅਸੀਂ ਸਾਰੇ ਰਲ ਕੇ ਸਾਰੇ ਮੈਂਬਰਾਂ ਜਿਹੜੇ ਆ ਉਹ ਦੋ ਲੱਖ ਇਕਵੰਜਾ ਹਜ਼ਾਰ ਦੀ ਡੋਨੇਸ਼ਨ ਜਿਹੜੀ ਅਸੀਂ ਇਕੱਠੇ ਕਰਕੇ ਇੱਥੇ ਦਿੱਤੀ ਹੈ। ਤੇ ਜਿਵੇਂ ਕਿਵੇਂ ਲੋੜ ਪਏਗੀ ਤਾਂ ਜੇ ਹੋਰ ਲੋੜ ਹੋਈ ਤਾਂ ਅਸੀਂ ਰਲ ਕੇ ਇਕੱਠੇ ਕਰਕੇ ਹੋਰ ਵੀ ਜਿਹੜੀ ਹੈ, ਕਿਉਂਕਿ ਹੁਣ ਪਾਣੀ ਜਿਹੜਾ ਉਹ ਤਾਂ ਰਿਸੀਡ ਕਰ ਗਿਆ, ਪਰ ਉਹਦੇ ਨਾਲ ਫਸਲਾਂ ਦੇ ਵਿੱਚ, ਖੇਤਾਂ ਦੇ ਵਿੱਚ ਜਿਹੜੀ ਹੈ ਰੇਤਾ ਜਾਂ ਸਿਲਟ ਬਹੁਤ ਜ਼ਿਆਦਾ ਆ ਗਈ ਹੈ, ਜਿਹੜੀ ਉਹਦੀ ਗਰੋਥ, ਜਿਹੜੀ ਪੈਲੀਆਂ ਨੇ ਜਾਂ ਉਹਨਾਂ ਦੀ ਜਿਹੜੀ ਗਰੋਥ ਹੈ ਉਹਨੂੰ ਰੋਕੇਗੀ। ਉਹਦੇ ਲਈ ਖਾਸ ਕਰਕੇ ਤੇ ਜਦੋਂ ਪਾਣੀ ਪਿੱਛੇ ਹਟਦਾ, ਉਸ ਤੋਂ ਬਾਅਦ ਬਿਮਾਰੀਆਂ ਫੈਲ ਜਾਂਦੀਆਂ, ਉਹਦੇ ਕਰਕੇ ਇਹ ਦੋ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਕਿਉਂਕਿ ਖਾਣੇ ਦੀ ਤੇ ਅਨਾਜ ਦੀ ਸੇਵਾ ਸੰਸਥਾਵਾਂ ਕਾਫੀ ਨੇ, ਉਹਦੀ ਇਸ ਵੇਲੇ ਕੋਈ ਕਮੀ ਨਹੀਂ ਹੈਗੀ ਪੰਜਾਬ ਦੇ ਵਿੱਚ। ਤੇ ਅਸੀਂ ਉਹਨੂੰ ਮੁੱਖ ਰੱਖਦੇ ਹੋਏ ਅਸੀਂ ਕਿ ਬਿਮਾਰੀ ਨਾ ਫੈਲੇ ਜਾਂ ਜਿਨ੍ਹਾਂ ਦਾ ਨੁਕਸਾਨ ਜ਼ਿਆਦਾ ਹੋਇਆ ਜਾਂ ਜਿਹੜੇ ਅਫੋਰਡ ਨਹੀਂ ਕਰ ਸਕਦੇ, ਉਹਨਾਂ ਨੂੰ ਦਵਾਈਆਂ ਤੇ ਪਲੱਸ ਜਿਹੜਾ ਜੇ ਰਾਸ਼ਨ ਦੀ ਲੋੜ ਹੋਵੇ ਤਾਂ ਵੀ, ਤੇ ਨਹੀਂ ਤਾਂ ਉਹਨਾਂ ਦਾ ਜਿਹੜਾ ਨੁਕਸਾਨ ਆ ਉਹਦੀ ਅਸੀਂ ਭਰਪਾਈ ਕਰੀ ਸਕੀਏ। ਬਹੁਤ ਬਹੁਤ ਧੰਨਵਾਦ ਜੀ, thank you very
sir, ਜਿਹੜਾ ਦਵਾਈ- ਕਿਸੇ ਕਿ- ਕਿਹੜੇ ਹਸਪੀਟਲ ਦੇ ਨਾਲ ਸੰਬੰਧਿਤ ਕਰਕੇ ਇਹ ਸਾਰਾ ਕੁ- ਇਹ ਪ੍ਰੋਵਾਈਡ ਕੀਤਾ ਜਾ ਰਿਹਾ ਹੈ?
ਸਰ, ਸਾਡੀਆਂ ਨਾ ਵਲੰਟੀਅਰਸ ਦੀ ਟੀਮ ਆ, ਅਸੀਂ ਕਿਸੇ ਹਸਪੀਟਲ ਦੇ ਨਾਲ ਨਹੀਂ ਸੰਬੰਧਿਤ। ਸਾਡੇ ਨਾਲ ਜਦੋਂ ਦੋ ਤਿੰਨ ਡਾਕਟਰਸ JCI Ludhiana city ਦੇ ਟੀਮ ਦੇ ਵਿੱਚ ਛੇ ਸੱਤ ਵਲੰਟੀਅਰਸ, ਉਹ ਪੂਰਾ ਟੈਂਪੂ ਭਰ ਕੇ ਗਿਆ ਸੀ। ਉਹ ਅਲੱਗ-ਅਲੱਗ ਜਗ੍ਹਾ ਜਿੱਥੇ ਜਿੱਥੇ ਲੋੜ ਸੀ ਉੱਥੇ ਉਹਨਾਂ ਨੇ ਲੋੜੀਂਦੀਆਂ ਦਵਾਈਆਂ, ਲੋੜੀਂਦਾ ਰਾਸ਼ਨ, ਟੁੱਥਪੇਸਟ, ਬਰੱਸ਼, ਪਾਣੀ, ਬਿਸਕੁਟ, ਤਰਪਾਲਾਂ, ਜਦੋਂ ਬਹੁਤ ਜ਼ਿਆਦਾ ਪੈ ਰਿਹਾ ਸੀ ਉਦੋਂ ਅਸੀਂ ਇਹ ਸੇਵਾ ਜਿਹੜੀ ਉਹ ਕੀਤੀ ਸੀ। ਤੇ ਅਸੀਂ ਕਿਸੇ ਵੀ ਆਰਗੇਨਾਈਜੇਸ਼ਨਲ ਦੇ ਤੌਰ ਤੇ, ਅਸੀਂ JCI ਦੇ ਤੌਰ ਤੇ ਅਸੀਂ ਸਾਰੇ ਇਕੱਠੇ ਆ। ਇੱਥੇ ਪੰਜ ਲੁਧਿਆਣੇ ਦੇ ਵਿੱਚ ਚੈਪਟਰ ਨੇ ਤੇ ਤਕਰੀਬਨ ਇੱਕ ਹਜ਼ਾਰ ਪਲੱਸ JCI members ਨੇ ਤੇ ਸਾਢੇ ਤਿੰਨ ਸੌ ਪਲੱਸ JAC members ਨੇ, ਤੇ ਅਸੀਂ ਰਲ ਕੇ ਸਾਰੀ JCI ਦੇ ਤੌਰ ਤੇ ਹੀ ਸੇਵਾ ਕਰਦੇ ਹਾਂ।
ਅੱਜ ਜਾਣੀ ਕਿ ਜਿਹੜੇ ਹੜ੍ਹ ਪੀੜਤਾਂ ਦੇ ਜਿਹੜੇ ਜਿਹੜੇ ਪੀੜਤ ਹੋਏ ਨੇ, ਉਹਨਾਂ ਨੂੰ ਜਿੱਦਾਂ ਤੁਸੀਂ ਸਮਾਨ ਦੇਣ ਚੱਲੇ ਹੋ, ਅੱਜ ਬਹੁਤ ਸਾਰਾ ਕੋਈ ਕੋਈ ਪ੍ਰੋਵਾਈਡ ਕਰ ਰਹੇ ਹੋ, ਕਿਤੇ ਮੈਡੀਸਨ ਦਾ ਤੁਸੀਂ ਕਿਹਾ ਗਿਆ ਵਾ, ਉੱਥੇ ਤੁਸੀਂ ਹੋਰ ਵੀ ਕੋਈ ਕਿਹੜੇ ਕਿਹੜੇ ਪ੍ਰਬੰਧ ਕਰ ਰਹੇ ਹੋ?
ਹਾਂਜੀ। ਹਾਂਜੀ। ਹਾਂਜੀ, ਹਾਂਜੀ। ਸਰ, ਉਸ ਤੋਂ ਇਲਾਵਾ ਅਸੀਂ ਲੀਡਰਸ਼ਿਪ ਡਿਵੈਲਪਮੈਂਟ ਦੇ ਪ੍ਰੋਗਰਾਮ ਜਿਹੜੇ ਮੈਂਬਰਸ ਲਈ ਕਰਦੇ ਹਾਂ, ਇੰਡੀਵਿਜੂਅਲ ਡਿਵੈਲਪਮੈਂਟ ਦੇ ਕਰਦੇ ਹਾਂ, ਕਮਿਊਨਿਟੀ, ਜਿਵੇਂ ਮੈਂ ਦੱਸਿਆ, service to humanity is the best community ਦੇ ਪ੍ਰੋਗਰਾਮ ਸਭ ਤੋਂ ਜ਼ਿਆਦਾ ਅਸੀਂ ਕਰਦੇ ਹਾਂ, ਜਿਹਦੇ ਵਿੱਚ ਲੋੜਵੰਦਾਂ ਦੀ ਮਦਦ ਕਰਕੇ ਤੇ ਉਹਨਾਂ ਨੂੰ ਉੱਤੇ ਚੁੱਕਿਆ ਜਾ ਸਕੇ। ਇਹ JCI ਦਾ ਸਭ ਤੋਂ ਬੇਸਿਕ ਇੱਕ ਟੈਨਟ ਹੈ ਤੇ ਬੇਸਿਕ ਇੱਕ ਸਿੱਖਿਆ ਹੈ, ਜਿਹਦੇ ਨਾਲ ਅਸੀਂ ਰਲ ਕੇ ਸਾਰੇ ਕਿ ਅੱਜ ਜੇ ਉੱਪਰ ਆ ਗਏ ਤਾਂ ਅਸੀਂ ਦੇਣ ਦੇ ਵਿੱਚ ਜਿਹੜੀ ਖੁਸ਼ੀ ਹੈ ਉਹ ਮਹਿਸੂਸ ਕਰਦੇ ਹਾਂ ਕਿ ਵੀ ਖੁਸ਼ੀ ਜਿਹੜੀ ਹੈ ਹਮੇਸ਼ਾ ਦੇਣ ਦੇ ਵਿੱਚ ਹੁੰਦੀ ਹੈ, ਲੈਣ ਦੇ ਵਿੱਚ ਨਹੀਂ ਹੁੰਦੀ। ਤੇ ਅਸੀਂ ਇਸ ਕਰਕੇ ਰਲ ਕੇ ਜਿਹਨੂੰ ਲੋੜ ਆ ਉਹਦੀ ਮਦਦ ਕਰਕੇ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ। ਤੇ ਸਾਰੇ ਚੰਗੇ ਚੰਗੇ ਇੰਡਸਟਰੀਸਟ, ਚੰਗੇ ਚੰਗੇ ਲੀਡਰਸ, ਚੰਗੇ ਚੰਗੇ ਪ੍ਰੋਫੈਸ਼ਨਲਸ, ਉਹ ਸਾਰੇ ਰਲ ਕੇ ਸੇਵਾ ਕਰਦੇ ਨੇ JCI ਦੇ ਤੌਰ ਤੇ।
ਸਰ, ਜੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਉਹ ਕਿੱਥੇ ਕਰ ਸਕਦੇ ਹੋ ਤੁਹਾਡੇ ਨਾਲ? ਪਬਲਿਕ ਦੇ ਕੁਐਸਚਨ ਵੀ ਤੁਹਾਨੂੰ ਕੰਟੈਕਟ
ਸਰ, ਜੇਸੀ ਮੈਂ ਵੈਸੇ ਤਾਂ ਜ਼ੋਨ ਚੇਅਰਮੈਨ ਆ, ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਇਕਤਾਲੀ ਸੱਠ ਪੰਜ ਸੌ ਪੰਜਾਹ। ਜੇ ਤੁਸੀਂ ਸੀਏ ਜਸਮਿੰਦਰ ਦੇਖੋਗੇ ਤਾਂ ਵੀ ਲੱਭ ਜਾਏਗਾ, ਤੇ ਸਾਡੀ ਵੈਬਸਾਈਟ ਵੀ ਹੈਗੀ ਹੈ, ਸਾਡਾ ਫੇਸਬੁੱਕ ਚੈਨਲ ਵੀ ਹੈਗਾ ਤੇ ਸਾਰੀ ਜਗ੍ਹਾ YouTube ਤੇ ਵੀ ਚੱਲਦਾ। ਕਿਤੇ ਵੀ ਤੁਸੀਂ ਦੇਖੋਗੇ ਤੇ ਜੇਸੀ ਕਰਕੇ ਜਾਂ JCI ਕਰਕੇ ਸਾਰਾ ਕੁਝ ਲੱਭ ਜਾਂਦਾ ਤੇ ਉਹ ਤੁਸੀਂ ਕਨੈਕਟ ਕਰ ਸਕਦੇ ਹੋ ਜੀ ਸਾਨੂੰ।
ਠੀਕ ਹੈ ਸਰ।
ਬਹੁਤ ਬਹੁਤ ਧੰਨਵਾਦ ਜੀ। ਰੱਬ ਸਾਰਿਆਂ ਨੂੰ ਬਖਸ਼ਿਸ਼ ਕਰੇ। ਅਸੀਂ ਇਹ ਜਿਹੜੇ ਹਾਲਾਤ ਨੇ ਉਹਦੇ ਚੋਂ ਬਾਹਰ ਆ ਕੇ ਪੰਜਾਬ ਮੁੜ ਵਾਪਸ ਤੇ ਹਿੰਦੁਸਤਾਨ ਮੁੜ ਤਰੱਕੀ ਦੇ ਰਾਹ ਤੇ ਚੱਲੇ, ਇਹਨਾਂ ਸ਼ੁਭ ਆਸ਼ਾਂ ਦੇ।
ਇੱਛਾਵਾਂ ਦੇ ਨਾਲ ਜੇਸੀ ਸੀਏ ਜਸਮਿੰਦਰ ਸਿੰਘ, ਧੰਨਵਾਦ, thank you.
ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਸੀਏ ਕਨਵਰ ਸਿੰਘ ਦੂਆ।
ਹਾਂਜੀ ਦੁਆ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ?
ਬਸ ਜੀ, ਅਸੀਂ ਅੱਜ ਸਾਰੇ ਇੱਕ ਆਪਣੀ J C I ਦੀ ਐਸੋਸੀਏਸ਼ਨ ਹੈ। ਅੱਜ ਅਸੀਂ ਆਪਣੇ ਸਾਰਿਆਂ ਨੇ ਇਸ ਇੰਨੀ ਔਖੀ ਘੜੀ ਜਿਹੜੀ ਪੰਜਾਬ 'ਚ ਆਈ ਹੈ, ਬਾੜ੍ਹ ਦੇ ਇੰਨੇ ਨੁਕਸਾਨ ਹੋਏ ਨੇ ਲੋਕਾਂ ਦੇ, ਇਹ ਦੇਖ ਕੇ ਬਹੁਤ ਹੀ ਮਨ ਬਹੁਤ ਹੀ ਦੁੱਖ ਹੁੰਦਾ ਹੈਗਾ। ਤੇ ਸਾਡੀ ਇੱਕ ਬਸ ਛੋਟਾ ਜਿਹਾ ਇੱਕ ਉਪਰਾਲਾ ਹੈਗਾ, ਛੋਟੀ ਜਿਹੀ ਕੋਸ਼ਿਸ਼ ਹੈਗੀ ਹੈ ਕਿ ਸਾਰੇ ਮਿਲ ਕੇ ਅਸੀਂ ਥੋੜ੍ਹਾ ਬਹੁਤ ਅਸੀਂ ਅਸੀਂ ਆਪਣੀ ਕੰਟਰੀਬਿਊਸ਼ਨ ਕੀਤੀ ਹੈ। ਅੱਜ ਅਸੀਂ ਆਏ ਸੀ ਡੀਸੀ ਸਾਹਿਬ ਦੇ ਜੀਸੀ ਦਫ਼ਤਰ ਆਏ ਸੀਗੇ ਤੇ ਜੋ ਜੋ ਅਸੀਂ ਜਿੰਨਾ ਸਾਰੇ ਮਿਲ ਕੇ ਜਿੰਨੇ ਮੈਂਬਰਸ ਹੈਗੇ, ਜਿੰਨਾ ਸਹਿਯੋਗ ਕਰ ਸਕੇ ਹਾਂ ਅਸੀਂ, ਅੱਗੇ ਵੀ ਸਾਡਾ ਕ- ਮਤਲਬ ਅੱਗੇ ਵੀ ਅਸੀਂ ਕੀਤਾ ਹੈਗਾ, ਅੱਗੇ ਵੀ ਕੋਸ਼ਿਸ਼ ਹੋਏਗੀ ਫੇਰ ਕਰਾਂਗੇ। ਤੇ ਅਸੀਂ ਤੇ ਇਹੀ ਕਹਿੰਦੇ ਆ ਜੀ ਸਾਰਿਆਂ ਨੂੰ, ਸਾਰੇ ਸਾਰੇ ਚੰਗੇ ਆਪਣਾ ਰਲ ਮਿਲ ਕੇ ਤੇ ਇਸ ਜਿਹੜੀ ਦੁੱਖ ਦੀ ਘੜੀ ਹੈ ਪੰਜਾਬ 'ਚ ਆਈ ਹੋਈ ਹੈ, ਇਹਦਾ ਸਾਰੇ ਮਿਲ ਕੇ ਜੀ ਕੁਛ ਆਪਣਾ ਸਹਿਯੋਗ ਦੇਣ ਤੇ ਫਿਰ ਆਪਣਾ ਪੰਜਾਬ ਜਿਹੜਾ ਹੈ ਉਹ ਰੰਗੀਲਾ ਪੰਜਾਬ ਤੇ ਖੁਸ਼ਹਾਲ ਪੰਜਾਬ ਬਣੇ। ਬਸ ਜੀ, ਇਹਦੇ ਨਾਲ ਹੀ ਜੀ ਸਤਿ ਸ਼੍ਰੀ ਅਕਾਲ ਜੀ।
Thank you ਜੀ।